ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਬਾਈ ਆਪਾਂ ਚੱਲੇ ਸੀਗੇ ਰੋਪੜ ਵਾਲੀ ਸਾਈਡ, ਬੇਲੇ ਵਾਲੀ ਸਾਈਡ। ਆਪਾਂ ਜਿਹੜਾ ਧਾਨ ਮਿੱਤਰ ਆਪਣਾ ਆਇਆ ਸਪੈਸ਼ਲ ਕੱਦੂ ਕਰਨ ਵਾਸਤੇ, ਇਹਦੀ ਮਸ਼ਹੂਰੀ ਕਰਦੇ ਫਿਰਦੇ ਆ ਤੇ demo ਵੀ ਲਾਵਾਂਗੇ। demo ਵੀ ਬਾਈ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਜਿੱਥੇ ਵੀ demo ਲਾਇਆ ਵੀ ਕਿੱਦਾਂ ਦਾ ਇਹ ਕੱਦੂ ਕਰਦਾ। ਸਿਰਫ ਇੱਕ ਵਾਰ ਵਾਰਨ ਦੀ ਉਹ ਲੋੜ ਆ, ਨੌਂ ਫੁੱਟ ਦੀ ਲੰਬਾਈ ਹੁੰਦੀ ਆ ਤੇ ਮੱਕੀ ਦੇ ਟਾਂਡੇ ਟੁੰਡੇ ਜੋ ਵੀ ਵਿੱਚ ਹੁੰਦਾ ਸਾਰਾ ਵਿੱਚੇ ਦੱਬਦਾ ਜਾਂਦਾ, ਉੱਤੇ ਨਹੀਂ ਦਿਖੂਗਾ ਤੁਹਾਨੂੰ ਕੋਈ। ਤੇ ਫਿਲਹਾਲ ਆਪਾਂ ਬੇਲੇ ਸਾਈਡ ਚੱਲੇ ਆ, ਬੇਲੇ ਤੋਂ ਬਾਅਦ ਗਾਹਾਂ ਜਾਵਾਂਗੇ ਜੀ ਮਾਲਾ ਪਿੰਡ ਅਮਨਵਾਲ ਬਾਈ ਉਹਨਾਂ ਕੋਲ, ਜੱਗੇ ਵੀਰ ਉਹਨਾਂ ਕੋਲ ਜਾ ਕੇ ਆਉਨੇ ਆ ਤੇ ਬਾਈ ਉਹਨਾਂ ਨੂੰ ਵੀ ਆਪਾਂ ਦਿਖਾ ਕੇ ਆਉਣਾ, ਸ਼ਾਇਦ ਬਾਈ ਉਹਨਾਂ ਨੂੰ ਵੀ ਆਪਾਂ demo ਦਈਏ ਤੇ ਉਹ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਮੀਂਹ ਲੱਗ ਗਿਆ ਕਾਫੀ ਭੈਣ ਅੱਜ, ਤੇ ਜਾ ਰਹੇ ਸੀ ਆਪਾਂ ਬੇਲੇ ਵੱਲ ਨੂੰ ਤੇ ਮੀਂਹ ਵਧੀਆ ਪੈ ਰਿਹਾ ਤੇ ਪੂਰਾ ਮੌਸਮ ਬਾਈ ਪੂਰਾ ਠੰਡਾ ਹੋ ਗਿਆ ਅੱਜ। ਤੇ ਸਾਡੇ ਏਰੀਏ 'ਚ ਤਾਂ, ਮਾਛੀਵਾੜਾ ਸਾਹਿਬ ਏਰੀਏ 'ਚ ਤਾਂ ਮੀਂਹ ਹੈ ਨਹੀਂ ਸੀਗਾ, ਤੇ ਇੱਧਰ ਜਿਉਂ ਜਿਉਂ ਆਪਾਂ ਬੇਲੇ ਵੱਲ ਰੋਪੜ ਵੱਲ ਨੂੰ ਜਾਈ ਜਾਂਦੇ ਆ ਜੀ, ਇੱਧਰਲੀ ਸਾਈਡ ਨੂੰ ਜ਼ਿਆਦਾ ਮੀਂਹ ਵਧੀ ਜਾਂਦਾ। ਤੇ ਬਾਕੀ ਹੁਣ ਅਮਨ ਬਾਈ ਉਹਨਾਂ ਕੇ ਪਿੰਡ ਤੇ ਜਾ ਕੇ ਦੇਖਦੇ ਆ ਕਿਆ ਮਾਹੌਲ ਆ, ਉੱਧਰ ਸ਼ਾਇਦ ਜ਼ਿਆਦਾ ਮੀਂਹ ਹੋਵੇ। ਤੇ ਵੀਡੀਓ 'ਚ ਬਾਈ ਇਦਾਂ ਹੀ ਬਣੇ ਰਹੋ ਸਾਰੇ ਵੀਰ। ਬਾਈ ਅਸੀਂ ਪਹੁੰਚੇ ਸੀ ਮਾਲਾ, ਅਮਨੇ ਬਾਈ ਉਹਨਾਂ ਕੋਲ ਦਿਖਾ ਰਹੇ ਆ ਬਾਈ ਆਪਣਾ ਧਾਨ ਮਿੱਤਰ। ਹੋਰ ਅਮਨੇ ਬਾਈ ਕੀ ਹਾਲ ਆ?
ਵਧੀਆ ਬਾਈ ਵਧੀਆ।
ਹੋਰ ਠੀਕ ਠਾਕ? ਹੋਰ ਬਾਈ ਠੀਕ ਠਾਕ ਪ੍ਰਧਾਨ ਜੀ?
ਫੇਰ ਆਏ ਉਧਰ ਨੂੰ ਮੀਂਹ ਆ ਗਿਆ।
ਤੇ ਮੀਂਹ ਅੱਜ ਬਾਈ ਪਈ ਜਾਂਦਾ, ਪਿੱਛੇ ਜ਼ਿਆਦਾ ਸੀ ਬੇਲੇ ਤੋਂ ਪਰੇ ਪਰੇ। ਹਾਂ, ਇੱਧਰ ਨੂੰ ਆ ਕੇ ਘਾਟਾ ਥੋੜਾ ਜਿਹਾ।
ਪਤਾ ਲੱਗਦਾ ਤੁਸੀਂ ਉਹ ਲੈ ਕੇ ਆਏ ਵੈਨ ਮਾ ਮੀਂਹ ਨਾਲ।
ਨਾਲੇ ਨਾਲ ਆਈ ਜਾਂਦਾ ਸਾਡੇ, ਉਹ ਹੈਗਾ ਹੀ ਪਾਣੀ 'ਚ ਚੱਲਣ ਵਾਲਾ ਨਾ, ਤਾਂ ਮੀਂਹ ਪਈ ਜਾਂਦਾ ਹੈ। ਅਮਨੇ ਬਾਈ ਮੈਂ ਕਿਸੇ ਖੱਤੇ 'ਚ ਛੱਡੋ ਪਾਣੀ।
ਉਹੀ ਚੱਕਰ ਆ ਬਾਈ। ਨਾ ਉਹ ਬਾਈ ਹਾਲੇ ਨਹੀਂ ਛੱਡਣਾ ਹੈਗਾ।
ਹਾਂ, ਆਪਾਂ ਫਿਰ ਤੁਹਾਨੂੰ ਤਾਂ ਹੀ demo ਪਤਾ ਲੱਗੂ। ਲਓ ਬਾਈ ਜੀ, ਧਾਨ ਮਿੱਤਰਾਂ ਦੀ ਐਡਵਰਟਾਈਜ਼ਮੈਂਟ ਕਰਦੇ ਕਰਦੇ ਆਪਾਂ ਪਹੁੰਚ ਗਏ ਰੋਪੜ ਵਾਲੀ ਡੀਲਰਸ਼ਿਪ ਤੇ। ਤੇ ਰੋਪੜ ਵਾਲੀ ਜਿਹੜੀ ਡੀਲਰਸ਼ਿਪ ਆ, ਜਦੋਂ ਅਸੀਂ ਪਹੁੰਚੇ ਤੇ ਇਧਰ ਪਾਰਟੀ ਹੋ ਗਈ ਬਾਬਾ ਜੀ ਉਹਨਾਂ ਸਿਰ। ਤੇ ਰੂਟਾਵੇਟਰ ਬਾਈ ਜੀ ਲਿਆ ਬਾਬਾ ਜੀ ਉਹਨਾਂ ਨੇ ਸੱਤ ਫੁੱਟਾ ਸੈਮੀ ਚੈਂਪੀਅਨ ਤੇ ਟਰੈਕਟਰ ਫੋਰਡ ਛੱਤੀ ਸੌ ਨਾਲ। ਤੇ ਬਾਈ ਜੀ ਟਰੈਕਟਰ ਦੇਖੋ ਬਾਬਾ ਜੀ ਉਹਨਾਂ ਦਾ ਬਹੁਤ ਵਧੀਆ ਤਿਆਰ ਹੋਇਆ ਬਾਈ ਜੀ, ਫੋਰਡ ਛੱਤੀ ਸੌ ਦੇਖ ਕੇ ਭੁੱਖ ਲਹਿੰਦੀ ਆ। ਤੇ ਬਾਈ ਹੁਣੀ ਕਹਿੰਦੇ ਵੀ ਜਿਹੜਾ ਫੋਰਡ ਛੱਤੀ ਸੌ ਦਾ ਜਿਹੜਾ ਰੰਗ ਆ, ਰੰਗ ਬਹੁਤ ਵਧੀਆ ਕਰਿਆ ਹੋਇਆ ਜੀ। ਆ ਦੇਖੋ ਬਹੁਤ ਸੋਹਣਾ ਰੰਗ ਕਰਿਆ ਹੋਇਆ ਵੀਰ ਨੇ। ਤੇ ਇਹ ਜਿਹੜਾ ਰੰਗ ਆ ਇਹ ਬਾਈ ਰਾਹੋਂ ਤੋਂ ਹੋਇਆ ਹੋਇਆ ਵਾ, ਮਾਛੀਵਾੜਾ ਰੋਡ ਤੇ ਬਾਈ ਦੀ ਦੁਕਾਨ ਆ ਰਾਹੋਂ ਤੇ। ਰਾਹੋਂ ਉਹ ਹੈਗਾ ਬਾਈ ਹੁਣੀ ਲਵਾਨਗੜ੍ਹ ਦੇ ਆ ਵੀਰ ਹੁਣੀ ਸੈਣੀ, ਤੇ ਉਹਨਾਂ ਨੇ ਬਾਈ ਜੀ ਇਹ ਰੰਗ ਕਰਿਆ ਹੋਇਆ ਟਰੈਕਟਰ ਨੂੰ। ਤੇ ਬਾਈ ਫੋਰਡ ਛੱਤੀ ਸੌ ਨੂੰ ਬਹੁਤ ਸੋਹਣਾ ਰੰਗ ਕਰਿਆ ਹੋਇਆ ਤੇ ਟਾਇਰ ਮੂਹਰੇ ਥੋੜੇ ਜਿਹੇ ਉੱਚੇ ਪਾਏ ਹੋਏ ਨੇ, ਇਸ ਕਰਕੇ ਟਰੈਕਟਰ ਦੀ ਦਿੱਖ ਵੀ ਦੇਖੋ ਬਾਈ ਬਹੁਤ ਘੈਂਟ ਲੱਗ ਰਹੀ ਆ। ਤੇ ਜਿਹੜਾ ਮੂਹਰਲਾ ਹਿੱਸਾ ਬਾਈ ਜੀ ਉਹ ਹੈਵੀ ਹਿੱਸਾ ਲਾਇਆ ਹੋਇਆ, ਤੇ ਇਹ ਜਿਹੜਾ ਹਿੱਸਾ ਲੱਗਿਆ ਹੋਇਆ ਫਾਰਮ ਟਰੈਕ ਟੀ ਟਵੰਟੀ ਦਾ ਹਿੱਸਾ ਲੱਗਿਆ ਲੱਗਦਾ ਮੈਨੂੰ, ਕਿਉਂਕਿ ਪਾਵਰ ਕਰਿਆ ਹੋਇਆ ਟਰੈਕਟਰ ਵੀ।
ਪਾਵਰ ਸਟੀਅਰਿੰਗ ਕਰਿਆ ਹੋਇਆ ਟਰੈਕਟਰ। ਹਾਂਜੀ, ਇਹ ਜਿਹੜਾ ਫਾਰਮ ਟਰੈਕ ਟੀ ਟਵੰਟੀ ਆ, ਉਹਦਾ ਹਿੱਸਾ ਲੱਗਿਆ ਹੋਇਆ ਬਾਈ ਟਰੈਕਟਰ ਨੂੰ। ਬਾਕੀ ਮੂਹਰੋਂ ਗਰਿੱਲ ਗਰੁੱਲ ਤੋਂ ਬਹੁਤ ਘੈਂਟ ਬਾਈ ਟਰੈਕਟਰ ਤਿਆਰ ਕਰਿਆ ਹੋਇਆ। ਤੇ ਇੱਕ ਗੱਲ ਹੋਰ ਬਾਈ ਜੀ, ਕਿਸੇ ਵੀਰ ਨੇ ਮੇਡ ਇਨ ਇੰਗਲੈਂਡ ਦੀ ਗਰਿੱਲ ਲੈਣੀ ਹੋਈ ਫੋਰਡ ਤਿੰਨ ਹਜ਼ਾਰ ਦੀ, ਕਿਸੇ ਵੀਰ ਕੋਲ ਪਈ ਆ, ਕਿਸੇ ਨੇ ਵੀ ਲੈਣੀ ਹੋਈ ਬਾਈ ਜੀ ਦੱਸ ਦਿਓ ਆਪ, ਯਾਨੀ ਕਿ ਕਿਸੇ ਵੀਰ ਕੋਲ ਪਈ ਆ ਜੀ। ਤੇ ਹੁਣ ਬਾਈ ਹੁਣੀ ਲੈਣ ਲੱਗੇ ਆ ਟਰਾਈ ਫੋਰਡ ਛੱਤੀ ਸੌ ਦੀ। ਦੇਖੋ ਜੀ, ਇੰਜਣ ਵੀ ਦਾਣੇ ਗਿਣਦਾ ਜੀ, ਕਿਤੋਂ ਵੀ ਧੂੰਆਂ ਨਹੀਂ ਮਾਰਦਾ, ਕਿਤੋਂ ਵੀ ਕੁਛ ਨਹੀਂ, ਬਿਲਕੁਲ ਦਾਣੇ ਗਿਣਦਾ ਜੀ ਇੰਜਣ ਵੀ। ਤੇ ਬਾਕੀ ਸੱਤ ਫੁੱਟਾ ਰੂਟਾਵੇਟਰ ਦਿੱਤਾ ਜੀ। ਮਗਰਲੇ ਟਾਇਰ ਸੀ ਸੀਐਟ ਦੇ ਪਾਏ ਹੋਏ ਆ ਜੀ ਚੌਦਾਂ ਨੂੰ ਅਠਾਈ ਦੇ, ਤੇ ਮੂਹਰਲੇ ਪਾਏ ਹੋਏ ਆ ਐਮ ਆਰ ਐਫ ਕੰਪਨੀ ਦੇ। ਮੂਹਰਲੇ ਥੋੜੇ ਜਿਹੇ ਮਾੜੇ ਵੱਡੇ ਪਵਾਏ ਆ ਸੱਤ ਪੰਜਾਹ ਸੋਲਾਂ ਦੇ, ਨਹੀਂ ਆਮ ਫੋਰਡ ਛੱਤੀ ਸੌ ਨੂੰ ਛੇ ਨੰਬਰ ਦੇ ਹੁੰਦੇ ਆ। ਜਾਇਓ ਜਾਇਓ ਜੀ। ਤੇ ਬਾਈ ਹੁਣੀ ਮਾੜੀ ਜਿਹੀ ਟਰਾਈ ਲੈਣ ਗਏ ਨੇ। ਤੇ ਆਪਾਂ ਬਾਈ ਰੋਪੜ ਵਾਲੀ ਡੀਲਰਸ਼ਿਪ ਤੇ ਪਹੁੰਚ ਗਏ। ਕਿਸੇ ਨੇ ਵੀ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ ਹੋਇਆ, ਕੋਈ ਵੀ ਇੰਪਲੀਮੈਂਟ ਲੈਣਾ ਹੋਇਆ ਰੋਪੜ ਤੋਂ, ਜਿਹਨੂੰ ਰੋਪੜ ਨੇੜੇ ਪੈਂਦਾ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਆ ਆਪਣੀ ਵੈਨ ਖੜੀ ਆ ਧਾਨ ਮਿੱਤਰਾ ਦੀ ਲੱਦੇ ਹੋਏ ਦੀ। ਲਓ ਬਾਈ ਜੀ, ਰੂਟਾਵੇਟਰ ਚਲੇ ਗਿਆ, ਕਰਤਾ ਸੇਲ। ਤੇ ਹੁਣ ਆਪਾਂ ਚੱਲੀਏ ਅੱਗੇ ਗੇੜਾ ਲਾਉਣ। ਤੇ ਬਾਈ ਕਿਸੇ ਨੇ ਵੀ ਸ਼ਕਤੀਮਾਨ ਦਾ ਕੋਈ ਵੀ ਇੰਪਲੀਮੈਂਟ ਲੈਣਾ ਹੋਇਆ ਤਾਂ ਬਾਈ ਸੰਪਰਕ ਜ਼ਰੂਰ ਕਰ ਲਿਓ ਰੋਪੜ ਵਾਲੇ ਏਰੀਏ 'ਚ, ਕਿਉਂਕਿ ਰੋਪੜ ਵੀ ਆਪਣੀ ਡੀਲਰਸ਼ਿਪ ਹੈਗੀ ਆ ਜੀ। ਤੇ ਅੱਠ ਫੁੱਟੇ ਵੀ ਪਏ ਆ, ਸੱਤ ਫੁੱਟੇ ਵੀ ਪਏ ਆ, ਨੌ ਫੁੱਟਾ, ਦਸ ਪੰਦਰਾਂ ਫੁੱਟ ਤੱਕ ਆਪਣੇ ਰੂਟਾਵੇਟਰ ਆਉਂਦੇ ਨੇ। ਤੇ ਸ਼ਕਤੀਮਾਨ ਦੇ ਸੁਪਰ ਸੀਡਰ ਤੇ ਬਾਈ ਸਬਸਿਡੀਆਂ ਚੱਲੀਆਂ ਨੇ ਬਹੁਤ। ਕਿਸੇ ਨੇ ਵੀ ਸ਼ਕਤੀਮਾਨ ਦਾ ਸੁਪਰ ਸੀਡਰ ਲੈਣਾ ਹੋਇਆ ਬਾਈ ਜੀ ਦੱਸਿਓ ਜ਼ਰੂਰ। ਤੇ ਇੱਕ ਗੱਲ ਹੋਰ ਬਾਈ, ਕਈ ਵੀਰਾਂ ਦਾ ਫੋਨ ਆਉਂਦਾ, ਕਹਿੰਦੇ ਵੀ ਸ਼ਕਤੀਮਾਨ ਦਾ ਜਿਹੜਾ ਸੁਪਰ ਸੀਡਰ ਆ ਵੀ ਉਹ ਨੌ ਜਾਂ ਦਸ ਫੁੱਟ ਆਉਂਦਾ। ਆਪਣਾ ਸ਼ਕਤੀਮਾਨ ਦਾ ਨੌ ਜਾਂ ਦਸ ਫੁੱਟ ਸੁਪਰ ਸੀਡਰ ਆਉਂਦਾ ਨਹੀਂ ਹੈਗਾ ਜੀ, ਸਿਰਫ ਅੱਠ ਫੁੱਟ ਤੱਕ ਸ਼ਕਤੀਮਾਨ ਦਾ ਸੁਪਰ ਸੀਡਰ ਹੈ ਜੀ। ਕਿਉਂਕਿ ਸੁਪਰ ਸੀਡਰ ਬਾਈ ਜੀ ਕਾਫੀ ਜ਼ਿਆਦਾ ਹੈਵੀ ਹੋ ਜਾਂਦੇ ਆ, ਸ਼ਕਤੀਮਾਨ ਵਾਲੇ ਦਾ ਤਾਂ ਕਾਫੀ ਯਾਨੀ ਕਿ ਵਜਨ ਊਂ ਵੀ ਜ਼ਿਆਦਾ ਹੁੰਦਾ। ਜਿਵੇਂ ਹੁਣ ਆਹ ਸੁਪਰ ਸੀਡਰ ਖੜਾ ਵਾ, ਇਹਦਾ ਤੁਹਾਨੂੰ ਦੱਸ ਦਿੰਦੇ ਆ ਵਜਨ ਇਹਦਾ ਦਸ ਕੁਆਂਟਲ ਪਚਾਸੀ ਕਿਲੋ ਵਜਨ ਆ, ਤੇ ਸੁਪਰ ਸੀਡਰ ਸੱਤ ਫੁੱਟ ਆ ਤੇ ਗਿਆਰਾਂ ਕੁਆਂਟਲ weight ਆ ਜੀ ਇਹਦਾ ਸ਼ਕਤੀਮਾਨ ਵਾਲੇ ਦਾ। ਸ਼ਕਤੀਮਾਨ ਵਾਲੀ ਚੀਜ਼ ਦਾ ਥੋੜਾ weight ਥੋੜਾ ਜਿਹਾ ਜ਼ਿਆਦਾ ਹੋ ਜਾਂਦਾ। ਤੇ ਬਾਈ ਹੋਰ ਕਿਸੇ ਨੇ ਰੂਟਾਵੇਟਰ ਪੁਰਾਣਾ ਲੈਣਾ ਹੋਇਆ ਬਾਈ ਸਵੈਨ ਕੰਪਨੀ ਦਾ ਦੱਸ ਦਿਓ, ਆਪਣੇ ਕੋਲ ਖੜਾ ਵਾ ਜੀ ਅੱਠ ਫੁੱਟਾ ਰੂਟਾਵੇਟਰ ਆ ਜੀ ਸਵੈਨ ਕੰਪਨੀ ਦਾ।
ਅੱਠ ਫੁੱਟਾ ਰੂਟਾਵੇਟਰ ਆ ਸਵੈਨ ਕੰਪਨੀ ਦਾ। ਤੇ ਪੱਤੀਆਂ ਤੁਹਾਨੂੰ ਦੱਸ ਦਿੰਦੇ ਆ ਕਿੰਨੀਆਂ ਖੜੀਆਂ ਨੇ। ਮੂਹਰੇ ਸਟੈਂਡ ਹੈ ਨਹੀਂ, ਪੱਤੀਆਂ ਵੀ ਬਾਈ ਪੂਰੀਆਂ ਹੀ ਖੜੀਆਂ ਨੇ, ਸਾਫ਼ ਆ ਦੇਖੋ, ਹੈਗੀਆਂ ਨੇ ਅੱਸੀ ਪਚਾਸੀ ਪਰਸੈਂਟ ਪੱਤੀਆਂ ਨੇ। ਤੇ ਰੂਟਾਵੇਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਬਾਈ ਜੀ, ਸਵੈਨ ਕੰਪਨੀ ਦਾ ਅੱਠ ਫੁੱਟਾ ਰੂਟਾਵੇਟਰ ਆ। ਤੇ ਕਿਸੇ ਨੇ ਬਾਈ ਆਪਣੇ ਕੋਲ ਆ ਸੁਪਰ ਸੀਡਰ ਖੜਾ ਅੱਠ ਫੁੱਟਾ ਪੁੰਨੀ ਵਾਲਿਆਂ ਦਾ, ਤੇ ਬਲੇਡ ਬਲੂਡ ਵੀ ਵਧੀਆ ਖੜੇ ਨੇ। ਤੇ ਬਾਈ ਇਹ ਦੂਜਾ ਰੂਟਾ ਸੁਪਰ ਸੀਡਰ ਆ, ਪਹਿਲੇ ਵਾਲਾ ਜਿਹੜਾ ਡਿਸਕਾਂ 'ਚ ਆਉਂਦਾ ਹੁੰਦਾ ਸੀਗਾ, ਉਹ ਸੁਪਰ ਸੀਡਰ ਆ ਅੱਠ ਫੁੱਟਾ। ਤੇ ਬਿਲਕੁਲ ਜਾਇਜ਼ ਰੇਟ ਦੇ ਵਿੱਚ ਦੇ ਜਾਂਗੇ ਜੀ ਇਹ, ਬਿਲਕੁਲ ਜਾਇਜ਼ ਰੇਟ 'ਚ। ਚਾਹੇ ਤੋਂ ਸੁਪਰ ਉਹਦਾ ਰੂਟਾਵੇਟਰ ਦਾ ਕੰਮ ਲੈ ਲਿਓ, ਚਾਹੇ ਸੁਪਰ ਸੀਡਰ ਨਾਲ ਕਣਕ ਬੀਜ ਲਿਓ, ਕਿਉਂਕਿ ਅੱਜ ਕੱਲ੍ਹ ਤਾਂ ਝੁੰਡੇ ਬਾਹ ਕੇ ਕਣਕ ਬੀਜ ਹੁੰਦੀ ਹੈ, ਇਹਦੇ ਨਾਲ ਬਹੁਤ ਵਧੀਆ ਬੀਜ ਹੁੰਦੀ ਹੈ, ਚੌਕ ਹੋਣ ਦਾ ਕੋਈ ਕੰਮੇ ਨਹੀਂ। ਤੇ ਆਪਾਂ ਇਹ ਸਾਰਾ ਬਾਈ ਜੀ ਅੱਸੀ ਹਜ਼ਾਰ ਦਾ ਦੇ ਦਾਂਗੇ, ਅੱਸੀ ਹਜ਼ਾਰ ਦਾ ਸੁਪਰ ਸੀਡਰ ਦੇ ਦਾਂਗੇ। ਤੇ ਆ ਜਿਹੜਾ ਰੂਟਾਵੇਟਰ ਪਿਆ ਤੇ ਪਚਵੰਜਾ ਕੁ ਹਜ਼ਾਰ ਦਾ ਇਹ ਆਹ ਦੇ ਦਾਂਗੇ ਦੂਜਾ ਰੂਟਾਵੇਟਰ ਸਵੈਨ ਕੰਪਨੀ ਦਾ ਅੱਠ ਫੁੱਟਾ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਕਰ ਲਿਓ ਸੰਪਰਕ। ਤੇ ਹੁਣ ਆਪਾਂ ਚੱਲਦੇ ਆਂ ਬਾਈ ਜੀ ਗਾਹਾਂ ਅੱਗੇ ਐਡਵਰਟਾਈਜ਼ਮੈਂਟ ਕਰਨ ਚੱਲੀਏ, ਗੇੜਾ ਗੂੜਾ ਲਾ ਕੇ ਆਈਏ ਜੀ। ਲਓ ਜੀ, ਐਡਵਰਟਾਈਜ਼ਮੈਂਟ ਪੂਰੀ ਕਰਕੇ ਹੁਣ ਆਪਾਂ ਧਾਨ ਮਿੱਤਰਾਂ ਨੂੰ ਲਾਵਾਂਗੇ ਥੱਲੇ। ਤੇ ਅੱਜ ਦਾ ਦਿਨ ਹੋ ਬਸ, ਅੱਜ ਤੋਂ ਬਾਅਦ ਖਤਮ ਆ ਜੀ, ਸੱਤ ਅੱਠ ਦਿਨ ਹੋ ਗਏ। ਕਿਉਂ ਦਾਣੇ ਬਾਈ, ਹੋ ਗਿਆ ਕੰਮ ਅੱਜ ਖਤਮ ਹੈ?
ਹਾਂ ਜੀ ਹਾਂ ਬਾਈ, ਹਾਂ
ਉਹ ਦਾਣੇ ਨੂੰ ਬਾਈ ਆਪਾਂ ਕਹਿ ਦੇਣਾ ਅਲਵਿਦਾ ਹੈ।
ਹਾਂ ਹਾਂ ਹਾਂ
ਚੱਲ ਦਾਣੇ ਦਾਣੇ ਨੂੰ ਤਾਂ ਮਿਲਦੇ ਰਹਿੰਦੇ ਆ, ਦਾਣੇ ਫੇਰ ਆਇਆ ਕੋਈ ਨਾ ਕੋਈ ਹੈ ਨਾ ਚੱਕਰ। ਤੇ ਇਹ ਸਾਡਾ ਦਾਣਾ ਵੀਰ ਆ ਬਾਈ, ਤੇ ਟਰਾਂਸਪੋਰਟ ਦਾ ਕੰਮ ਘੁਮਾਉਣ ਘੁਮਾਉਣ ਦਾ, ਜਾਣੀ ਵੀ ਐਡਵਰਟਾਈਜ਼ਮੈਂਟ ਕਰਨ ਦਾ, ਇਹਦੀ ਗੱਡੀ ਉਹ ਅਸੀਂ ਕਰ ਦਿੰਦੇ ਆ। ਤੇ ਬਾਕੀ ਬੰਦਾ ਪੂਰਾ ਘੈਂਟ ਆ ਬਾਈ ਇਹ। ਤੇ ਦਾਣੇ ਬਾਈ ਇੱਧਰ ਵੀ ਪਾਰਟੀ ਹੋ ਗਈ ਬਾਈ, ਜਦੋਂ ਆਪਾਂ ਉੱਥੇ ਗਏ ਰੋਪੜ, ਉੱਥੇ ਵੀ ਹੈ ਨਾ ਸੇਲ ਹੋਇਆ ਸੀਗਾ ਰੂਟਾਵੇਟਰ।
ਹਾਂ ਜੀ ਹਾਂ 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 ਸਹੀ ਗੱਲ, ਉਰੇ ਵੀ ਉਹ
ਹੁਣ ਜਦ ਆਪਾਂ ਮਾਛੀਵਾੜੇ ਪਹੁੰਚੇ, ਇੱਥੇ ਮਾਛੀਵਾੜੇ ਵੀ ਆਪਣਾ ਪੈੜਾ ਹੀ ਚੰਗਾ ਦਾਣੇ ਬਾਈ ਹੈ।
ਸਹੀ ਗੱਲ ਆ ਬਾਈ।
ਲਓ ਜੀ, ਪਾਰਟੀਆਂ ਬਾਈ ਉਹਨਾਂ ਸਿਰ ਬਾਈ ਦੋ ਦੋ ਹੋਈਆਂ ਹੋਈਆਂ ਨੇ। ਮਾਛੀਵਾੜੇ ਪਹੁੰਚ ਗਏ ਅਸੀਂ। ਤੇ ਪਹਿਲੀ ਪਾਰਟੀ ਤੇ ਬਾਈ ਉਹਨਾਂ ਨੇ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਲਿਆ ਨਵਾਂ ਫੋਰ ਵੀਲ। ਤੇ ਬਾਈ ਜਿਹੜਾ ਛੱਤੀ ਤੀਹ ਸਪੈਸ਼ਲ ਐਡੀਸ਼ਨ ਆ, ਕਹਿੰਦੇ ਦੋ ਚ ਆਉਂਦਾ ਫੋਰ ਵੀਲ, ਇੱਕ ਦੀ ਪਾਵਰ ਘੱਟ ਹੁੰਦੀ ਆ, ਇੱਕ ਦੀ ਵੱਧ ਹੁੰਦੀ ਆ। ਮੈਨੂੰ ਤਾਂ ਸਲਾਂਸਰ ਦਾ ਹੀ ਇੱਕ ਦਾ ਫਰਕ ਦੱਸਿਆ ਸੀ, ਕਹਿੰਦੇ ਜਿਹਤੇ ਪੈਪ ਜਾਵੇ ਉਹਦੀ ਪਾਵਰ ਘੱਟ ਹੁੰਦੀ ਆ, ਜਿਹਦੇ ਚੌੜਾ ਸਲਾਂਸਰ ਲੱਗਿਆ ਹੋਵੇ ਉਹਦੀ ਪਾਵਰ ਜ਼ਿਆਦਾ ਹੁੰਦੀ ਆ। ਬਾਕੀ ਹੋਰ ਕੀ ਫਰਕ ਆ ਉਹ ਤਾਂ ਬਾਈ ਤੁਸੀਂ ਦੱਸ ਸਕਦੇ ਹੋ ਕਮੈਂਟ ਦੇ ਵਿੱਚ ਕੀ ਕੀ ਫਰਕ ਆ ਜਿਹੜੇ ਹਾਲੈਂਡ ਚਲਾਉਂਦੇ ਨੇ। ਤੇ ਜੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਬਾਈ, ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਨੇ ਐਮ ਆਰ ਐਫ ਕੰਪਨੀ ਦੇ, ਤੇ ਮੂਹਰੇ ਚੌਵੀ ਨੰਬਰ ਦੇ ਨੇ ਜੀ। ਤੇ ਟਰੈਕਟਰ ਤਾਂ ਵੀਰੇ ਤੁਹਾਨੂੰ ਪਤਾ ਹੀ ਆ ਵੀ ਹਾਲੈਂਡ ਝੋਟਾ ਟਰੈਕਟਰ ਆ, ਇੱਕ ਬ੍ਰਾਂਡ ਆ ਜੀ।
ਤੇ ਅੱਜ ਦੀ ਮਾਰਕੀਟ ਦੇ ਵਿੱਚ ਮੈਂ ਕਹਿੰਦਾ ਜੀ ਹਾਲੈਂਡ ਮੇਰੇ ਲੱਗਦਾ ਬਹੁਤ ਵਿਕ ਰਿਹਾ, ਸਭ ਤੋਂ ਵੱਧ ਮੇਰੇ ਹਿਸਾਬ ਨਾਲ ਹਾਲੈਂਡ ਹੀ ਵਿਕਦਾ ਹੋਊਗਾ। ਤੇ ਵੈਸੇ ਸਵਰਾਜ ਦੀ ਮਾਰਕੀਟ ਵੀ ਬਹੁਤ ਜ਼ਿਆਦਾ, ਕਿਉਂਕਿ ਸਵਰਾਜ ਇੰਨਾ ਕੁ ਵਿਕ ਰਿਹਾ ਵੀ ਛੱਡ ਗੱਲਾਂ ਤੋਂ, ਇੰਨਾ ਜਿਹੜਾ ਫੋਰ ਵੀਲ ਜਿਹੜਾ ਨਵਾਂ ਸਵਰਾਜ ਆਇਆ ਵਿਕ ਰਿਹਾ ਬਹੁਤ ਜ਼ਿਆਦਾ। ਤੇ ਬਾਕੀ ਮੁਬਾਰਕਾਂ ਬਾਈ ਉਹਨਾਂ ਨੂੰ, ਬਾਈ ਉਹਨਾਂ ਨੇ ਰੂਟਾਵੇਟਰ ਖਰੀਦਿਆ ਨਵਾਂ, ਨੌ ਫੁੱਟਾ ਰੂਟਾਵੇਟਰ ਹੈ ਜੀ ਸ਼ਕਤੀਮਾਨ ਕੰਪਨੀ ਦਾ। ਤੇ ਪਿੰਡ ਪੁੰਡਾ ਜੇ ਬਾਈ ਉਹਨਾਂ ਦਾ ਪਤਾ ਨਹੀਂਗਾ ਵੀ ਕਿਹੜਾ ਵਾ, ਉਹ ਜੇ ਪਤਾ ਕਰਾਂਗੇ ਬਾਈ ਕਿਹੜੇ ਪਿੰਡ ਤੋਂ ਆਏ ਨੇ ਬਾਈ ਹੁਣੀ। ਲਓ ਜੀ ਬੰਦੇ ਮਾਰ ਲੱਗ ਗਏ ਐਨ ਪੂਰਾ ਸਰਫ ਨਾਲ ਚਮਕਾ ਕੇ ਭੇਜਦੇ ਨੇ। ਤੇ ਰੂਟਾਵੇਟਰ ਜਾਣਾ ਬਾਈ ਆਪਣੇ ਨਾਲੇ ਪਿੰਡ ਪੈਂਦਾ ਮਾਛੀਵਾੜਾ ਸਾਹਿਬ ਦੇ ਨਾਲੇ ਮੁਸ਼ਕਾਬਾਦ, ਉੱਥੇ ਰੂਟਾਵੇਟਰ ਜਾਣਾ। ਤੇ ਲਓ ਜੀ ਜਿਹੜਾ ਇਹ ਰੂਟਾਵੇਟਰ ਆ ਬਾਈ ਜੀ ਇਹ ਜਾਣਾ ਮੁਸ਼ਕਾਬਾਦ, ਮੁਸ਼ਕਾਬਾਦ ਖੀਰਨੀ ਹੈ, ਨਾਲੇ ਮੁਸ਼ਕਾਬਾਦ ਪਿੰਡ ਪੈਂਦਾ ਮਾਛੀਵਾੜਾ ਸਾਹਿਬ ਦੇ, ਉੱਥੇ ਜਾਣਾ ਜੀ ਇਹ ਰੂਟਾਵੇਟਰ। ਤੇ ਟਰੈਕਟਰ ਵੀ ਨਵਾਂ ਹੀ ਆ ਤੇ ਰੂਟਾਵੇਟਰ ਵੀ ਬਿਲਕੁਲ ਨਵਾਂ ਹੀ ਆ, ਨੌ ਫੁੱਟਾ। ਬਾਕੀ ਛੱਤੀ ਤੀਹ ਤੇ ਕਿਹੜੀ ਗਰਾਰੀ ਨਾਲ ਰੂਟਾਵੇਟਰ ਚੱਲਦਾ ਵਾ ਸੈੱਟ ਸ਼ਕਤੀਮਾਨ ਦਾ, ਬਿਲਕੁਲ ਰੈਲਾ ਕਰਕੇ ਚਲਾ ਕੇ ਆਵਾਂਗੇ। ਵੀਡੀਓ ਵੀ ਇਹਦੀ ਪਾਵਾਂਗੇ ਬਾਈ ਜੀ ਚੱਲਦੇ ਦੀ, ਫਿਰ ਜਦੋਂ ਚਲਾ ਕੇ ਆਵਾਂਗੇ। ਲਓ ਜੀ ਮੁੰਡਿਆਂ ਨੇ ਰੂਟਾਵੇਟਰ ਤਾਂ ਐਨ ਚਮਕਾ ਦੇਣਾ ਬਾਈ ਮਾਰ ਮਾਰ ਕੇ ਸਰਫ। ਤੇ ਬਾਈ ਜੀ ਕਿਸੇ ਨੇ ਵੀ ਸ਼ਕਤੀਮਾਨ ਕੰਪਨੀ ਦਾ ਕੋਈ ਵੀ ਇੰਪਲੀਮੈਂਟ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, ਰੂਟਾਵੇਟਰ ਵਗੈਰਾ ਕੋਈ ਵੀ ਚੀਜ਼ ਲੈਣੀ ਹੋਈ। ਤੇ ਨਵੇਂ ਸ਼ਹਿਰ ਵੀ ਆਪਣੀ ਡੀਲਰਸ਼ਿਪ ਹੈਗੀ ਆ ਬਾਈ ਜੀ, ਨਵੇਂ ਸ਼ਹਿਰ ਤੋਂ ਵੀ ਲੈ ਸਕਦੇ ਹੋ, ਆਪਣੇ ਨਾਲ ਸੰਪਰਕ ਕਰ ਲਓ ਜੀ। ਤੇ ਮਾਛੀਵਾੜਾ ਸਾਹਿਬ ਤੋਂ, ਰੋਪੜ ਤੋਂ, ਜਾਣੀ ਤਿੰਨੇ ਪਾਸੇ ਆਪਣੀਆਂ ਡੀਲਰਸ਼ਿਪਾਂ ਨੇ, ਕਿਤੋਂ ਵੀ ਤੁਸੀਂ ਸ਼ਕਤੀਮਾਨ ਦਾ ਰੂਟਾਵੇਟਰ ਲੈ ਸਕਦੇ ਹੋ। ਤੇ।